ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਮਨਜੀਤ ਸਿੰਘ ਬਾਠ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਕਿਸਾਨੀ ਅਤੇ ਹੋਰ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ। ਪ੍ਰਧਾਨ ਮਨਜੀਤ ਸਿੰਘ ਬਾਠ ਨੇ ਕਿਹਾ ਕਿ ਪਿਛਲੇ ਦਿਨੀਂ ਕੇਂਦਰ ਸਰਕਾਰ ਵੱਲੋਂ ਝੋਨੇ ਦੇ ਭਾਅ ਵਿੱਚ ਮਾਮੂਲੀ ਵਾਧਾ ਕਰਨ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ ਸੀ ਅਤੇ ਇਸ ਨੂੰ ਕਿਸਾਨਾਂ ਨਾਲ ਕੋਝਾ ਮਜ਼ਾਕ ਦੱਸਿਆ ਗਿਆ ਸੀ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਪਰਮਲ ਦਾ ਘੱਟ ਤੋਂ ਘੱਟ ਭਾਅ 2500 ਰੁਪਇਆ ਹੋਣਾ ਚਾਹੀਦਾ ਹੈ। ਇਹ ਹੁਣ ਘਾਟਾ ਜਿਹੜਾ ਪੰਜਾਬ ਸਰਕਾਰ ਕਿਸਾਨਾਂ ਨੂੰ ਬੋਨਸ ਦੇ ਕੇ ਪੂਰਾ ਕਰੇ। ਚੀਫ ਬਿਊਰੋ ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan, Chogawan.
ਜਿਹੜੇ ਮਸਲੇ ਦੱਸ ਗਿਆ ਨਾ ਆਪਣਾ ਬਾਜਵਾ ਸਾਹਿਬ, ਇਸ ਵੇਲੇ ਸਭ ਤੋਂ ਜ਼ਿਆਦਾ 90% ਨਿਸ਼ਾਨਦੇਹੀ ਜਿਹੜੀ ਜ਼ਮੀਨਾਂ ਦੀ ਆ, ਉਹ ਇਹਨਾਂ ਦਿਨਾਂ 'ਚ ਹੁੰਦੀ ਆ ਤੇ ਉਹ ਮਸਲਾ ਵੀ ਬੜਾ ਅਹਿਮ ਆ। ਦੂਜਾ ਮਸਲਾ ਜਿਹੜਾ ਰੱਖਿਆ ਤੇਲ ਚੋਰਾਂ ਦਾ, ਉਹ ਵੀ ਸਾਨੂੰ ਇਸ ਵੇਲੇ ਹਰ ਇੱਕ ਜਿਹੜਾ ਜ਼ਿਮੀਂਦਾਰ ਹੈ, ਜਿਹੜਾ ਖੇਤੀ ਕਰਦਾ, ਉਹ ਉਹਦੇ ਨਾਲ ਪੀੜਤ ਆ। ਉਹਨੂੰ ਹਰ ਇੱਕ ਨੂੰ ਇਹ ਤਕਲੀਫ ਆ, ਉਹਨੂੰ ਇੰਨੀ ਤਕਲੀਫ ਆ ਕੋਈ ਹਿਸਾਬ ਨਹੀਂ ਵੀ ਕਦੋਂ ਤੇਲ ਚੋਰੀ ਹੋ ਜਾਣਾ। ਇਹਦਾ ਕੋਈ ਇਲਾਜ ਨਹੀਂ ਹੈਗਾ, ਕੋਈ ਅਜੇ ਹੈ ਨਹੀਂ ਗਾ। ਅਸੀਂ ਕਿਸੇ ਬੱਤੀ ਵਾਲੇ ਨੂੰ, ਜੇਈ ਨੂੰ, ਐਸਡੀਓ ਨੂੰ ਅਸੀਂ ਬਲੇਮ ਦੇਈ ਜਾਵਾਂਗੇ, ਉਹਨਾਂ ਦੀ ਦੁਕਾਨਦਾਰੀ ਚੱਲਦੀ ਆ, ਉਹਦੇ 'ਚ ਪੀੜਤ ਅਸੀਂ ਆਉਂਦੇ ਆ ਸਾਰੇ, ਸਾਡੇ ਤੇ ਹੀ ਭਾਰ ਪੈਣ ਡਿਆ ਆ। ਇਹ ਜਿਹੜਾ ਨਿਸ਼ਾਨਦੇਹੀ ਵਾਲਾ ਵੀ ਆ, ਉਹ ਵੀ ਬਿਲਕੁਲ ਸੱਚੀ ਗੱਲ ਆ ਵੀ ਉੱਥੇ ਉਹ।
ਜਿਹੜਾ ਮੁੱਖ ਮੰਤਰੀ ਆ, ਉਹ ਵਾਕਈ ਉਹੋ ਜਿਹਾ ਹੀ ਹੈ ਜਿਹਨੂੰ ਆਪਾਂ ਭਾਂਡੀ ਕਹਿ ਸਕਦੇ ਹਾਂ ਕਿ ਬੋਲਣ ਦਾ ਉਹਨੂੰ ਪਤਾ ਨਹੀਂ। ਕਿਸਾਨ ਜਥੇਬੰਦੀਆਂ ਸਾਡੇ ਭਲੇ ਵਾਸਤੇ, ਕਿਸਾਨਾਂ ਦੇ ਭਲੇ ਵਾਸਤੇ ਜੋ ਕੁਝ ਕਰਦੀਆਂ ਉਹ ਕਰਨ ਡਏ ਆ ਤੇ ਉਹ ਇਹਨਾਂ ਨੂੰ ਹਜਮ ਨਹੀਂ ਹੋਣ ਡਿਆ। ਇਹ ਆਪਣਾ ਰੋਹਬ ਪਾ ਕੇ ਤੇ ਕਹਿੰਦੇ ਆ ਵੀ ਅਸੀਂ ਇਹਨਾਂ ਨੂੰ ਨੱਪ ਲਈਏ ਤੇ ਮੈਂ ਆਪਣਾ ਟੌਰ ਬਣਾ ਲਾਂ, ਪਰ ਇਹਨੂੰ ਪਤਾ ਨਹੀਂ ਕਿ ਜੇ ਸਾਡੇ ਨਾਲ ਸਗੋਂ ਇਹ ਖਲੋਣ ਜਥੇਬੰਦੀਆਂ ਦੇ ਤੇ ਇਹ ਆਪਣੇ ਆਪ ਹੀ ਇਹ ਮੁੱਖ ਮੰਤਰੀ ਬਣ ਸਕਦੇ ਆ। ਜਿਵੇਂ ਇਹਨੂੰ ਸੈਂਟਰ ਦਾ ਉੱਤੋਂ ਦਬਾਅ ਆ, ਸੈਂਟਰ ਦੇ ਦਬਾਅ ਕਰਕੇ ਹੀ ਇਹਨੇ ਆਹ ਕੁਝ ਕੀਤਾ ਜੋ ਕੁਝ ਆਪਾਂ ਬਹੁਤ ਬਾਰਡਰਾਂ 'ਤੇ ਜਿਹੜਾ ਇਹਨਾਂ ਨੇ ਕਿਸਾਨਾਂ ਨਾਲ ਟਰਾਲੀਆਂ ਚੋਰੀ ਕੀਤੀਆਂ ਤੇ ਕਈ ਕੁਝ ਕੀਤਾ, ਉਹਦਾ ਕਰਕੇ ਕਿੰਨਾ ਪਛਾਂ ਪੈ ਗਿਆ। ਭਾਵੇਂ ਸਰ ਚਲੋ ਅਸੀਂ ਵੀ ਇਸ ਪਾਰਟੀ ਦੇ ਨਾਲ ਹੀ ਆ, ਪਰ ਜਿਹੜੀ ਗਲਤ ਗੱਲ ਹੈ ਉਹਨੂੰ ਗਲਤੀ ਕਹਿਣਾ ਪਵੇਗਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਭਖਦੇ ਮਸਲੇ ਤਾਂ ਬਹੁਤ ਜ਼ਿਆਦਾ ਨੇ ਜੀ, ਉਹਦੇ ਵਿੱਚ ਕੱਲ੍ਹ ਹੀ ਇੱਕ ਸ਼ਾਇਦ ਮਾਨ ਕੱਲ੍ਹ ਦੀ ਜਿਵੇਂ ਖਬਰ ਆ, ਮਾਨ ਸਾਹਿਬ ਨੇ ਇੱਕ ਟਿੱਚਰ ਕੀਤੀ ਆ ਕਿਸਾਨ ਯੂਨੀਅਨ ਨੂੰ। ਉਹਨੇ ਇੱਥੋਂ ਤੱਕ ਕਹਿ ਦਿੱਤਾ ਆ ਕਿ ਇਹ ਜਿਹੜੀਆਂ ਯੂਨੀਅਨ ਨੇ, ਇਹ ਸਰਕਾਰ ਨੂੰ ਬਲੈਕਮੇਲ ਕਰਦੀਆਂ ਔਰ ਕਰੋੜਾਂ ਰੁਪਈਆ ਇਕੱਠਾ ਕਰਦੀਆਂ ਲੋਕਾਂ ਕੋਲੋਂ।
ਤੇ ਇਹਨਾਂ ਦੀ ਜਿਹੜੀ ਆ ਪ੍ਰਾਪਰਟੀ, ਇਹ ਲੋਕਾਂ ਦੇ ਕੀਤੇ ਹੋਏ ਪੈਸੇ ਦੇ ਇਕੱਠੇ ਦੇ ਉੱਤੋਂ ਪ੍ਰਾਪਰਟੀ ਇਹਨਾਂ ਬਣਾ ਲਈ ਆ। ਅਸੀਂ ਇਸ ਗੱਲ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਕਿ ਅਗਰ ਜੇ ਕੋਈ ਇਹਨਾਂ ਨੂੰ ਸ਼ੱਕ ਆ ਕਿਸੇ ਕਿਸਮ
ਪ੍ਰਧਾਨ ਸਰਦਾਰ ਮਨਜੀਤ ਸਿੰਘ ਬਾਠ ਜੀ, ਆਏ ਹੋਏ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਪਹਿਲਾਂ ਇੱਥੇ ਬਾਜਵਾ ਸਾਹਿਬ ਕਹਿ ਕੇ ਗਏ ਆ ਵੀ ਸਾਡੇ ਟਰਾਂਸਫਾਰਮਾਂ 'ਚੋਂ ਤੇਲ ਚੋਰੀ, ਟਰਾਂਸਫਾਰਮਾਂ 'ਚੋਂ ਤੇਲ ਚੋਰੀ ਹੁੰਦਾ,
ਥੋੜਾ ਜਿਹਾ। ਹਾਂ।
ਟਰਾਂਸਫਾਰਮਾਂ 'ਚੋਂ ਤੇਲ ਚੋਰੀ ਹੁੰਦਾ ਤੇ ਪਲੱਸ ਸਾਡਾ 5000 ਰੁਪਈਆ ਖਰਚਾ ਲੱਗ ਜਾਂਦਾ। ਉਹ ਤੋਂ ਬਾਅਦ ਫਿਰ ਮਹੀਨੇ ਤੋਂ 10 ਦਿਨਾਂ ਨੂੰ ਚੋਰੀ ਹੋ ਜਾਂਦਾ। ਆਪਾਂ ਕਾਹਦਾ ਦੇਣੇ 5000 ਰੁਪਈਆ? ਕਿਉਂ ਦੇਣੇ 5000 ਰੁਪਈਆ? ਸਾਡੇ ਵੀ ਟਰਾਂਸਫਾਰਮ ਆ, ਤਿੰਨ ਤਿੰਨ ਚਾਰ ਚਾਰ ਕਨੈਕਸ਼ਨ ਆ, ਅਸੀਂ ਕਦੀ ਕੋਈ ਪੈਸਾ ਨਹੀਂ ਦਿੱਤਾ। ਆਪ ਐਪਲੀਕੇਸ਼ਨ ਤਿਆਰ ਕਰੀਦੀ ਆ। ਟਰਾਂਸਫਾਰਮ ਚਲੋ ਸਾਡੇ ਥੱਲੇ ਆ, ਸਾਨੂੰ ਲਵਾਈ ਦਾ ਚੜ੍ਹਾਈ ਦਾ ਕੋਈ ਖਰਚਾ ਨਹੀਂ ਪੈਂਦਾ। ਉਹ ਜਿਹੜਾ ਤੇਲ ਚੋਰੀ ਹੁੰਦਾ ਆ, ਐਪਲੀਕੇਸ਼ਨ ਲਿਖੀ ਦੀ ਆ, ਇੱਥੇ ਜਈ ਕੋ ਆਈਦਾ, ਰਿਪੋਰਟ ਬਣਾਉਂਦਾ। ਉਹ ਤੋਂ ਬਾਅਦ ਆ ਥਾਣੇ ਜਾ ਕੇ ਜਾਈਦਾ, ਮੋਹਰ ਲਾਈਦਾ, ਕੋਈ ਪੈਸਾ ਪੁੱਛਦਾ ਵੀ ਕੋਈ ਸੇਵਾ ਕਰ ਲਓ। ਪੁੱਛੀਦਾ ਇਹੋ ਗੱਲ ਕਹੀਦੀ ਵੀ ਕਾਹਦੀ ਸੇਵਾ? ਅਗਲੀ ਗੱਲ ਆ ਕੇ ਬਹਿ ਜਾਂਦਾ, ਕੋਈ ਸੇਵਾ ਮੰਗਦਾ ਹੀ ਨਹੀਂ ਆ। ਫੇਰ ਆਈਦਾ ਇੱਥੇ ਜਈ ਕੋ ਜਈ, ਫੇਰ ਉਹ।
ਸਾਰੇ ਮੈਂਬਰਾਂ ਨੂੰ, ਪ੍ਰਧਾਨ ਜੀ ਤੇ ਵੱਖ-ਵੱਖ ਲੀਡਰਸ਼ਿਪ ਬੋਡੀ ਅਹੁਦੇਦਾਰ ਸਾਰੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁੰਦੀ ਹੈ, ਪਰ ਜੋ ਹਾਲਾਤ ਬਣ ਗਏ ਆ ਨਾ ਪਿੰਡਾਂ 'ਚ, ਲੋਕ ਜਿਹੜੀ ਸਰਪੰਚੀ ਦੀ ਪਾਵਰ ਨਹੀਂ ਸਮਝ ਰਹੇ, ਸਿਰਫ ਭੱਜ ਭੱਜ ਆਪਾਂ ਮੰਤਰੀਆਂ ਕੋਲ ਜਾਂਦੇ। ਇਹਨਾਂ ਲੋਕਾਂ ਨੇ ਸਾਨੂੰ ਪੁਲਿਸ ਦੇ ਦਲਾਲ ਬਣਾਤਾ, ਸਰਪੰਚਾਂ ਨੂੰ ਦਲਾਲ ਬਣਾਤਾ। ਪਰ ਇੱਕ ਮੈਂ ਗੱਲ ਕਰੂੰਗਾ ਕਲੀਅਰ, ਜੇ ਸਰਪੰਚ ਜਿੰਨੇ ਵੀ ਇੱਥੇ ਕੋਈ ਬੈਠੇ ਆ ਜਾਂ ਕੋਈ ਸਰਪੰਚ ਦੇ ਨਜ਼ਦੀਕੀ ਆ, ਵੀ ਇੱਕ ਸਰਕਾਰ ਹੁਣ ਕਹਿਣ ਡਈ ਜੇ ਵੀ ਮਤੇ ਪਾ ਕੇ ਦਊ, ਕਿੰਨੀ ਲੱਖੋਪਤੀ ਦੀ ਪੈਲੀ, ਕਿੰਨੀ ਕੀ ਹੈ, ਕਿੰਨੀ ਕੀ ਹੈ, ਕੋਈ ਮਤੇ ਨਾ ਪਾਓ, ਵੇਰਨ ਦੇ ਜੀ। ਗੁਜਰਪੁਰੇ ਸਾਡੇ ਹਰਪਾਲ ਮੁੰਡਾ ਗੋਲਡੀ ਆ, ਉਹ ਆਂਦਾ ਸੀ ਮਤੇ ਪਾ ਕੇ ਦਓ ਤੇ ਪਰਚੀਆਂ ਕਟਾਉਣ ਲੱਖੋਪਤੀ ਵਾਲੀ ਪੰਚਾਇਤੀ ਤੇ ਹੋਈ। ਹੁਣ ਪੱਤੀਆਂ ਕੋਈ ਬੱਲ ਪੱਤੀ, ਕੋਈ ਦੂਜੀ ਪੱਤੀ, ਪੱਤੀਆਂ ਜਿਹੜੀਆਂ ਵਾ ਚਿਰਾਂ ਤੋਂ ਲੋਕ ਵਾਹੁਣ ਦੇ ਪਾਕਿਸਤਾਨੋਂ ਜਿਉਂ ਆਏ, ਕਿਸੇ ਛੇੜਿਆ ਨਹੀਂ ਤੇ ਪੱਤੀਆਂ ਦੇ ਆਂਦੇ ਮਤੇ ਪਾ ਕੇ ਦਓ। ਇਹਨਾਂ ਹੌਲੀ ਹੌਲੀ ਸਾਡੇ ਕੋਲ ਖੋਹਣੀ। ਉਹਨੇ ਮੁੰਡੇ ਨੇ ਕੀ ਕੀਤਾ, ਉਹਨੇ ਫੇਰ ਗਿਆ ਧਾਰੀਵਾਲ ਦਾ ਬੰਦਾ ਸੀ, ਸਾਰੇ ਉਹਨਾਂ ਵੀ ਮੈਂ ਨਹੀਂ ਕਰਨਾ, ਮੇਰੇ ਹੱਥ ਜੋੜੇ। ਬੀਡੀਓ ਰਾਹੀਂ ਪ੍ਰੈਸ਼ਰ ਪੈਂਦਾ ਸੀ ਤੇ ਬੀਡੀਓ ਨੂੰ ਆਂਦਾ ਵੀ ਪਿੰਡ ਆ ਜਾਓ, ਪਿੰਡ ਸੱਦ ਲਿਆ ਉਹਨੇ, ਸਾਰਾ ਅਮਲਾ ਫੈਲਾ ਤੇ ਸਾਰੇ ਲੋਕ ਜਿੰਨਾ ਕੋਈ
ਜੀ ਪ੍ਰਧਾਨ ਜੀ, ਅੱਜ ਜੋ ਮੀਟਿੰਗ ਕੀਤੀ ਗਈ, ਕਿਸ ਸੰਬੰਧ ਵਿੱਚ?
ਅੱਜ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ ਮਹੀਨਾਵਾਰ ਮੀਟਿੰਗ ਹੋਈ ਆ, ਜਿਸ ਵਿੱਚ ਵੱਖ-ਵੱਖ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਆ। ਜਿਹੜਾ ਸਰਕਾਰ ਨੇ ਪਿਛਲੀ ਦਿਨੀਂ ਪਰਮਲ ਤੇ ਨਗੂਣਾ ਜਾਂ 69 ਰੁਪਏ ਦਾ ਵਾਧਾ ਕੀਤਾ ਆ, ਉਹ ਇੱਕ ਕੋਝਾ ਜਿਹਾ ਮਜ਼ਾਕ ਕੀਤਾ ਗਿਆ ਕਿਸਾਨਾਂ ਨਾਲ, ਕਿਉਂਕਿ ਪਰਮਲ ਤੇ ਬਹੁਤ ਜ਼ਿਆਦਾ ਖਰਚਾ ਚੜ੍ਹਦਾ ਆ ਕਿਸਾਨ ਦਾ। ਡੀਜ਼ਲ ਤੇ ਜਿਹੜਾ ਉਹ ਬਹੁਤ ਮਹਿੰਗਾ ਹੋ ਗਿਆ ਆ, ਵਾਹੀ 'ਤੇ ਜ਼ਿਆਦਾ ਖਰਚਾ ਆਉਂਦਾ ਆ, ਦਵਾਈਆਂ ਜਿਹੜੀਆਂ ਨੇ ਮਹਿੰਗੀਆਂ ਹੋਈਆਂ ਨੇ। ਇਸ ਕਰਕੇ ਅਸੀਂ ਸਰਕਾਰ ਪੰਜਾਬ ਜਿਹੜੀ ਸੈਂਟਰ ਸਰਕਾਰ ਆ ਉਹਨੂੰ ਅਪੀਲ ਕਰਦੇ ਹਾਂ ਕਿ ਘੱਟੋ ਘੱਟ 2500 ਰੁਪਈਆ ਇਹਦਾ ਜਿਹੜਾ ਪਰਮਲ ਦਾ ਰੇਟ ਹੋਣਾ ਚਾਹੀਦਾ ਸੀ। ਜੇ ਤੁਸੀਂ 69 ਰੁਪਈਏ ਵਾਧਾ ਕੀਤਾ ਆ, ਜਿਹੜਾ ਉੱਪਰਲਾ ਆ ਉਹਨੂੰ ਬੋਨਸ ਦੇ ਰੂਪ ਵਿੱਚ ਜਿਹੜਾ ਕਿਸਾਨਾਂ ਨੂੰ ਦਿੱਤਾ ਜਾਵੇ ਅਤੇ ਜਾਂ ਜੋ ਜਿਹੜੀ ਕਿਸਾਨ ਦੀ ਜਿਹੜੀ ਲਾਗਤ ਆ, ਲਾਗਤ ਮੁੱਲ ਉਹਦਾ ਪੂਰਾ ਹੋ ਸਕੇ। ਦੂਸਰੀ ਗੱਲ, ਅੱਜ ਦੀ ਡੇਟ ਵਿੱਚ ਵੀ ਜਿਹੜਾ ਚੌਲ ਆ, ਸ਼ੈਲਿੰਗ ਦਾ ਜਿਹੜਾ ਚੌਲ ਆ, ਉਹ ਭੰਡਾਰ ਜਿਹੜਾ ਅਜੇ ਖਾਲੀ ਨਹੀਂ ਹੋਇਆ ਗੋਦਾਮਾਂ 'ਚੋਂ। ਫਸਲ ਫੇਰ ਆਉਣ ਵਾਲੀ ਆ। ਜੇ ਉਹ ਭੰਡਾਰ ਖਾਲੀ ਨਾ ਹੋਏ, ਗੋਦਾਮ ਖਾਲੀ ਨਾ ਹੋਏ, ਤੇ ਸੈਲਰ ਨੇ ਸ਼ੈਲਿੰਗ ਕਰਨ ਤੋਂ ਆਨਾਕਾਨੀ ਕਰਨੀ ਆ। ਜੇ ਸੈਲਰ ਨੇ ਸ਼ੈਲਿੰਗ ਕਰਨ ਤੋਂ ਆਨਾਕਾਨੀ ਕੀਤੀ ਤੇ ਸਾਡੇ ਜ਼ਿਮੀਂਦਾਰ ਦੀ ਫਿਰ ਲੁੱਟ ਹੋਣੀ ਆ। ਇਸ ਕਰਕੇ ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਤੁਹਾਡੇ ਚੌਲਾਂ ਦੇ ਭੰਡਾਰ ਆ ਉਹ ਖਾਲੀ ਕੀਤੇ ਜਾਣ, ਗੋਦਾਮ ਖਾਲੀ ਹੋਣ ਅਤੇ ਜਿਹੜਾ ਸੈਲਰਾਂ ਦੀਆਂ ਕੁਝ ਮੰਗਾਂ, ਜਾਇਜ਼ ਮੰਗਾਂ ਨੇ, ਉਹ ਮੰਨੀਆਂ ਜਾਣ ਤਾਂ ਜੋ ਵੱਧ ਤੋਂ ਵੱਧ ਜਿਹੜਾ ਸੈਲਰ ਆ ਉਹ ਸ਼ੈਲਿੰਗ ਕਰ ਸਕੇ।
ਪ੍ਰਧਾਨ ਜੀ, ਜੋ ਮੁੱਖ ਮੰਤਰੀ ਵੱਲੋਂ ਜਿਹੜਾ ਕਿਸਾਨ ਜਥੇਬੰਦੀਆਂ ਨੇ ਜਿਹੜਾ ਗਲਤ ਟਿੱਪਣੀ ਕੀਤੀ, ਉਹਦੇ ਬਾਰੇ?
ਦੇਖੋ, ਉਹਨੇ ਇੱਕ ਸਾਡੀ ਕਿਸਾਨ ਜਥੇਬੰਦੀਆਂ ਨਾਲ ਕੋਝਾ ਮਜ਼ਾਕ ਕੀਤਾ ਆ। ਅਸੀਂ ਮੁੱਖ ਮੰਤਰੀ ਨੂੰ ਕਹਿੰਦੇ ਹਾਂ ਕਿ ਜਿਹੜੇ ਇਹੋ ਜਿਹੇ ਚੋਰ ਹੈਗੇ ਨੇ ਸਾਰੀਆਂ ਜਥੇਬੰਦੀਆਂ 'ਚ, ਤੁਸੀਂ ਉਹ ਨੰਗੇ ਕਰੋ, ਪਰ ਸਾਰਿਆਂ ਨੂੰ ਬਦਨਾਮ ਨਾ ਕਰੋ। ਜੇ ਤੁਹਾਡੀ ਸਰਕਾਰ 'ਚ ਵੀ ਕੋਈ ਚੋਰ ਹੈਗੇ, ਤੁਸੀਂ ਫੜਦੇ ਜੇ, ਉਹਨਾਂ ਨੂੰ ਨੰਗਿਆ ਕਰਦੇ ਜੇ। ਅਸੀਂ ਕਦੋਂ ਕਹਿੰਦੇ ਤੁਹਾਡੀ ਸਾਰੀ ਸਰਕਾਰ ਮਾੜੀ ਆ? ਪਰ ਤੁਸੀਂ ਜਿਹੜਾ ਇਹ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕੀਤਾ ਆ, ਉਹ ਬਹੁਤ ਮਾੜੀ ਗੱਲ ਆ। ਇਹਦਾ ਜਿਹੜਾ ਹਰਜਾਨਾ ਤੁਹਾਨੂੰ ਆਉਣ ਵਾਲੀ ਇਲੈਕਸ਼ਨ ਵਿੱਚ ਭੁਗਤਣਾ ਪਵੇਗਾ।